ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਅੱਜ ਆਪਾਂ ਲੈ ਕੇ ਆਏ ਹਾਂ ਮਸਲੀਨ ਦੇ ਸੂਟ। ਇਹ ਪੇਂਟ ਕੀਤਾ ਹੋਇਆ ਸਾਰਾ, ਇਹ ਨੀਚੇ ਆ ਗਿਆ ਘੇਰਾ, ਜ਼ਿਗਜ਼ੈਗ ਟਾਈਪ ਨਾਲ ਬਣਾਇਆ ਹੋਇਆ, ਇਹ ਹਾਈਲਾਈਟ ਕੀਤਾ ਹੋਇਆ ਗੋਟਾ ਲਗਾ ਕੇ। ਇਹ ਸਾਰਾ ਪੇਂਟ ਦੇ ਫਲਾਰ ਨੇ। ਇਹ ਜਿਹੜਾ ਹੈਗਾ ਲੈਦਰ ਵਰਕ ਹੈ, ਇਹ ਸਾਰਾ ਪਫ ਵਰਕ ਹੈ। ਬਹੁਤ ਸੋਹਣਾ ਡਿਜ਼ਾਈਨਿੰਗ ਬਣਾਈ ਹੋਈ ਹੈ ਇਸ ਦੀ। ਆਫ ਵਾਈਟ ਸ਼ੇਡ ਹੈ ਇਹਦਾ। ਇਹ ਦੇਖੋ, ਉੱਪਰ ਤੱਕ ਪੂਰਾ ਭਰਿਆ ਹੋਇਆ ਇਹ ਸਾਰੀ ਸ਼ਰਟ ਭਰੀ ਹੋਈ ਹੈ ਵਰਕ ਨਾਲ। ਇੱਧਰ ਆ ਗਈਆਂ ਬਾਜੂ ਇਸ ਦੀਆਂ। ਬਾਜੂ ਤੇ ਸਿੰਗਲ ਫਲਾਰ ਹੈ, ਬਹੁਤ ਸੋਹਣਾ। ਪੌਣੀ ਬਾਜੂ ਬਣਾਓ, ਚਾਹੇ ਫੁੱਲ ਬਾਜੂ ਬਣਾਓ ਜਾਂ ਫਿਰ ਹਾਫ ਬਣਾਓ। ਇਹ ਮਸਲੀਨ ਦੇ ਸੂਟ ਨੇ ਜੀ। ਇਹ ਇਹਦਾ ਦੁਪੱਟਾ, ਮਸਲੀਨ ਦਾ ਹੀ ਦੁਪੱਟਾ, ਬਹੁਤ ਪਿਆਰਾ ਹੈ ਦੇਖੋ। ਇਹ ਪੇਲ ਤੇ ਔਰੇਂਜ ਸ਼ੇਡ ਹੈਗਾ, ਗੋਟੇ ਨਾਲ ਸਾਰਾ ਡਿਜ਼ਾਈਨ ਕੀਤਾ ਹੋਇਆ। ਇਹ ਫੋਰ ਸਾਈਡ ਕਾਟਨ ਦੀ ਲੇਸ ਲੱਗੀ ਹੋਈ ਹੈ ਜੀ। ਬਹੁਤ ਪਿਆਰੀ ਸੌਫਟ ਮਸਲੀਨ ਹੈ, ਦੇਖੋ, ਬਹੁਤ ਪਿਆਰੀ ਮਸਲੀਨ ਹੈ। ਇਹ ਆ ਗਿਆ ਇਹਦਾ ਫਸਟ ਸ਼ੇਡ ਆਫ ਵਾਈਟ। ਸਾਢੇ ਤੇਰਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ, ਸਿਰਫ ਸਾਢੇ ਤੇਰਾਂ ਸੌ ਰੁਪਇਆ। ਨੈਕਸਟ ਆ ਗਿਆ ਇਹਦਾ ਹੌਟ ਪਿੰਕ, ਬਹੁਤ ਪਿਆਰਾ ਡਿਜ਼ਾਈਨ ਹੈ। ਫਰੋਜ਼ੀ ਤੇ ਹੌਟ ਪਿੰਕ ਦਾ ਜਿਹੜਾ ਹੈ ਕੰਬੀਨੇਸ਼ਨ ਬਣਾਇਆ ਹੋਇਆ, ਸੇਮ ਹੀ ਪਫ ਵਰਕ ਵਗੈਰਾ ਪੇਂਟ ਕੀਤਾ ਹੋਇਆ, ਲੈਦਰ ਵਰਕ ਹੈ। ਸਾਢੇ ਤੇਰਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਨੈਕਸਟ ਆ ਗਿਆ ਇਹਦਾ ਪੈਰਟ, ਪੈਰਟ ਸ਼ੇਡ ਹੈ ਇਹ, ਬਹੁਤ ਪਿਆਰਾ। ਘੇਰੇ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਜ਼ਿਗਜ਼ੈਗ ਬਣਾ ਕੇ। ਇਹ ਦੋ ਟਾਈਪ ਦੀ ਲੇਸ ਲਗਾਈ ਹੋਈ ਹੈ ਜੀ, ਲੇਸ ਨਾਲ ਡਿਜ਼ਾਈਨ ਕੀਤੀ ਹੋਈ ਹੈ ਇਹ ਸਾਰੀ ਪੇਂਟਿੰਗ। ਮਸਲੀਨ ਦੀ ਇਹਦਾ ਦੁਪੱਟਾ ਰਹੂ ਢਾਈ ਮੀਟਰ ਦਾ। ਇਹ ਦੇਖੋ, ਸੈਂਟਰ 'ਚ ਇਹਦੇ ਫਲਾਰ ਆ ਗਈ, ਫੋਰ ਸਾਈਡ ਲੇਸ ਆ ਗਈ ਕਾਟਨ ਦੀ। ਟੂ ਸਾਈਡ ਇਹਦੇ ਜਿਹੜੇ ਲੜ ਹੁੰਦੇ ਨੇ ਉਹਨਾਂ ਤੇ ਜ਼ਿਗਜ਼ੈਗ ਟਾਈਪ ਨਾਲ ਡਿਜ਼ਾਈਨ ਕੀਤਾ ਹੋਇਆ। ਇਹ ਵੀ ਸਾਰੀ ਪੇਂਟਿੰਗ ਕੀਤੀ ਹੋਈ ਹੈ। ਸਿਰਫ ਔਰ ਸਿਰਫ ਸਾਢੇ ਤੇਰਾਂ ਸੌ ਰੁਪਏ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਇਹ ਲੈਵੈਂਡਰ ਸ਼ੇਡ ਆ ਗਿਆ, ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਕੀਤਾ ਹੋਇਆ। ਇਹ ਆ ਗਿਆ ਸੀ ਗ੍ਰੀਨ।
ਇੱਧਰ ਇਹਦੀਆਂ ਇਹ ਬਾਜੂ ਦਿੱਤੀਆਂ ਹੋਈਆਂ ਨੇ, ਦੇਖੋ ਬਾਜੂ ਦਾ ਡਿਜ਼ਾਈਨ ਆ ਗਿਆ ਇਹ। ਦੁਪੱਟਾ ਬਹੁਤ ਪਿਆਰਾ। ਇਹ ਜਿੰਨੇ ਵੀ ਸੂਟ ਨੇ ਸਾਰੇ ਮਸਲੀਨ ਦੇ ਹੀ ਨੇ, ਮਸਲੀਨ ਦੇ ਹੀ ਦੁਪੱਟੇ ਨੇ, ਮਸਲੀਨ ਦੇ ਹੀ ਸੂਟ ਨੇ। ਆਲ ਓਵਰ ਪੰਜ ਮੀਟਰ। ਇਹ ਦੇਖੋ ਦੁਪੱਟੇ ਦੀ ਲੁੱਕ। ਨੈਕਸਟ ਆ ਗਿਆ ਇਹਦਾ ਪੈਰਟ ਗ੍ਰੀਨ। ਇਹ ਪੈਰਟ ਗ੍ਰੀਨ ਦੇ ਦੋ ਸੂਟ ਨੇ ਜੀ, ਦੋ ਸ਼ੇਡ ਨੇ ਇਸ 'ਚ। ਇਹ ਦੇਖੋ ਸੇਮ ਹੀ ਡਿਜ਼ਾਈਨਿੰਗ ਹੈ। ਸੋ ਇਹਨਾਂ ਸਾਰੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਈ ਜਾਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਔਰ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ ਇਹ ਵੀ ਜਰੂਰ ਦੱਸਿਆ ਕਰੋ ਜੀ, ਤਾਂ ਕਿ ਸਾਨੂੰ ਪਤਾ ਚੱਲੇ ਕਿ ਤੁਸੀਂ ਸਾਡੀ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚੀ ਹੈ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।